ਗਗਨਦੀਪ ਹੈ ਜੀ। ਮੈਂ ਚੰਡੀਗੜ੍ਹ ਰਹਿਣਾ ਤੇ ਮੈਨੂੰ ਉੱਥੋਂ ਸਵੇਰੇ 4 ਕੁ ਵਜੇ ਇੱਕ ਮਤਲਬ ਫੈਮਿਲੀ ਮੈਂਬਰ ਦੀ ਕਾਲ ਆਉਂਦੀ ਹੈ ਕਿ ਇਦਾਂ ਦਾ ਐਕਸੀਡੈਂਟ ਹੋਇਆ ਹੈ ਲਵਨੀਤ ਦਾ। ਤੇ ਫਿਰ ਮੈਂ ਆਪਣੇ ਦੂਜੇ ਕਜ਼ਨ ਨੂੰ ਕਾਲ ਕੀਤੀ ਹੈ ਤੇ ਉੱਥੋਂ ਪਤਾ ਲੱਗਿਆ ਹੈ ਕਿ ਐਕਸੀਡੈਂਟ ਹੋਣ ਤੋਂ ਉਪਰੰਤ ਇਹਨਾਂ ਦੀ ਡੈਥ ਹੋ ਗਈ ਹੈ ਤੇ ਇਹਨਾਂ ਦੀ ਮਤਲਬ ਟੱਕਰ ਹੋਈ ਹੈ ਟਿੱਪਰ ਨਾਲ ਤੇ ਟਿੱਪਰ ਰੋਂਗ ਸਾਈਡ ਸੀ। ਜਾ ਕੇ ਵੀ ਦੇਖਿਆ, ਔਨ the side ਵੀ ਜਾ ਕੇ ਦੇਖਿਆ ਕਿ ਉਹ ਰੋਂਗ ਸਾਈਡ ਤੋਂ ਆ ਰਿਹਾ ਸੀਗਾ ਤੇ ਇਹ ਆਪਣਾ ਡਿਊਟੀ ਕਰਕੇ ਚੱਲਾ ਸੀਗਾ ਤੇ ਰਸਤੇ 'ਚ ਇਹਨਾਂ ਦੀ ਟੱਕਰ ਹੋ ਗਈ ਹੈ। ਹਾਂਜੀ, ਉਹ ਕਹਿ ਰਹੇ ਕਿ ਮੌਕੇ ਜਿਹੜੇ ਕਹਿ ਰਹੇ ਕਿ ਮੌਕੇ ਤੇ ਡੈਥ ਹੋ ਗਈ।
ਪਰਿਵਾਰ ਵਿੱਚ ਇਹਨਾਂ ਦੇ ਕੌਣ ਕੌਣ ਹੈ?
ਪਰਿਵਾਰ ਵਿੱਚ ਜਿਹਦੇ ਮਦਰ ਫਾਦਰ ਹੈਗੇ ਆ ਤੇ ਇੱਕ ਸਿਸਟਰ ਹੈ ਤੇ ਇੱਕ ਵਿਆਹਿਆ ਹੋਇਆ ਜੀ ਇਹ ਤੇ ਇਹਦੀ 4 ਸਾਲ ਦੀ ਗੁੜੀਆ ਹੈ। ਵਾਈਫ ਘਰ ਹੀ ਹੈਗੇ ਆ, ਇਹੀ ਸੀਗਾ ਕਮਾਉਣ ਵਾਲਾ ਘਰ 'ਚ ਨਾ।
ਤੇ ਕੀ ਹੁਣ ਮੰਗ ਕਰਦੇ ਹੋ ਤੁਸੀਂ?
ਨਹੀਂ, ਅਸੀਂ ਤਾਂ ਇਹੀ ਕਹਿੰਦੇ ਨੇ ਕਿ ਇਹ ਟਿੱਪਰ ਤਾਂ ਤੁਹਾਨੂੰ ਪਤਾ ਹੀ ਹੈ, ਅੱਗੇ ਵੀ ਪਹਿਲਾਂ ਵੀ ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ ਹੀ ਰਹਿੰਦਾ ਹੈ। ਕਈ ਜਾਨਾਂ ਲਈਆਂ ਇਹਨਾਂ ਟਿੱਪਰਾਂ ਨੇ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਹਨਾਂ ਨੇ ਕਈ ਜਿੱਦਾਂ ਵੀ ਪਰਿਵਾਰ ਤੋਂ ਕਮਾਉਣ ਵਾਲੇ ਜਿਹੜੇ ਹੈ ਉਹਨਾਂ ਦਾ ਚੱਕਿਆ ਗਿਆ, ਪਿੱਛੋਂ ਪਰਿਵਾਰ ਰੁਲਦੇ ਰਹਿੰਦੇ ਆ ਜੀ। ਤੇ ਇਹਨਾਂ ਤੇ ਕਾਰਵਾਈ ਵੀ ਹੋਣੀ ਚਾਹੀਦੀ ਤੇ ਨਾਲ ਫੈਮਿਲੀ ਬਾਰੇ ਵੀ ਸੋਚਿਆ ਜਾਣਾ ਚਾਹੀਦਾ।